ਹੈ ਹੀ ਨਹੀਂ ਇੱਥੇ ਤੇ ਰੋਡ ਵੀ ਹੈਗਾ।
ਅੱਛਾ, ਹਾਂ ਹਾਂ,
ਵੀਹ ਸਾਲ ਤੋਂ ਪਹਿਲਾਂ ਜਿਹੜਾ ਪਤਾ ਲੱਗਦਾ ਸੀ ਕਿ ਰੋਡ ਹੈਗਾ, ਤੇ ਹੁਣ ਤਾਂ ਵੀਹ ਸਾਲ ਇਦਾਂ ਦੇ ਸੀ ਕਿ ਪਤਾ ਹੀ ਨਹੀਂ ਕਿ ਰੋਡ ਹੈ ਕਿੱਥੇ ਆ।
ਹੂੰ
ਤੇ ਬੜੇ ਖੁਸ਼ ਨਾਲ ਲੋਕੀ, ਬੜੇ ਵਧੀਆ, ਜਿਹੜਾ ਰੋਡ ਬਹੁਤ ਵਧੀਆ ਬਣ ਰਿਹਾ ਔਰ ਬਹੁਤ ਹੀ ਫਾਸਟ ਕੰਮ ਹੋਇਆ ਜੀ। ਸਭ ਤੋਂ ਵੱਡੀ ਗੱਲ ਹੈ ਕਿ
ਅੱਛਾ, ਇਹ ਪਚਵੰਜਾ ਐਮ ਐਮ ਦੀ ਤੇ ਉੱਪਰ ਆ ਜੀ ਜਾਂ ਨਹੀਂ ਅਜੇ? ਵਾਹ ਵਾਹ, ਠੀਕ ਹੋ ਜੀ? ਕਿੱਦਾਂ ਭਾਜੀ? ਮੈਂ ਅੱਜ ਬਲਸੂਏ ਜਾ ਕੇ ਆਇਆ। ਅੱਛਾ ਜੀ। ਤੇ ਮੈਨੂੰ ਤਾਂ ਪਤਾ ਨਹੀਂ ਉਹ ਮੁੰਡੇ ਦਾ ਵਿਆਹ ਹੋਇਆ। ਬਿਲਕੁਲ, ਲੋਕ ਵੀ ਖੁਸ਼ ਨੇ ਤੇ ਮੇਰੇ ਲਈ ਵੀ ਇਹ ਤਸੱਲੀ ਵਾਲੀ ਗੱਲ ਹੈ ਕਿ ਮੈਂ ਅੱਜ ਉਸ ਰੋਡ ਤੇ ਖੜਾ ਜਿਸ ਰੋਡ ਦਾ ਪਿਛਲੇ ਕਈ ਸਾਲਾਂ ਤੋਂ ਲੋਕ ਸੰਤਾਪ ਭੋਗ ਰਹੇ ਸਨ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੌ ਕਰੋੜ ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦੇ ਨਿਰਮਾਣ ਕਾਰਜ ਆਰੰਭ ਕਰਾਏ ਸਨ। ਸੋ ਲਗਭਗ ਗਿਆਰਾਂ ਬਾਰਾਂ ਕਿਲੋਮੀਟਰ ਦੀ ਸੜਕ ਹੈਗੀ ਆ। ਇਹ ਕੇਵਲ ਸੜਕ ਹੀ ਨਹੀਂ ਬਲਕਿ ਇਹਦੇ ਜਜ਼ਬਾਤ ਵੀ ਲੋਕਾਂ ਦੇ ਇਸ ਸੜਕ ਨਾਲ ਜੁੜੇ ਆ, ਕਿਉਂਕਿ ਸ਼ਹੀਦ ਗੁਰਬਚਨ ਸਿੰਘ ਸਲਾਰੀਆ ਉਹਨਾਂ ਦੀ ਨਾਂ ਦੇ ਉੱਤੇ ਜਿਹੜਾ ਇਹ ਰੋਡ ਵੱਜਦਾ ਔਰ ਨਾਲ ਦੀ ਨਾਲ ਇਹ ਬਾਲੀਵੁੱਡ ਦੇ ਮਹਾਨ ਸਟਾਰ ਦੇਵਾਨੰਦ ਦੇ ਪਿੰਡ ਨਾਲ ਵੀ ਇਹ ਜੁੜਦਾ, ਘਰੋਟੇ ਦੇ ਨਾਲ। ਸੋ ਦੋ ਵੱਡੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਮੁਲਕ ਦੇ ਅੰਦਰ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਔਰ ਮੈਨੂੰ ਖੁਸ਼ੀ ਹੈ ਵੀ ਅੱਜ ਇਸ ਰੋਡ ਦਾ ਜਿਹੜਾ ਨਿਰਮਾਣ ਕਾਰਜ ਆ ਉਹ ਅੰਤਮ ਪੜਾਅ ਤੇ ਗੁਜ਼ਰ ਰਿਹਾ। ਅੱਜ ਲੁੱਕ ਪੈਣੀ ਸ਼ੁਰੂ ਹੋਈ ਹੈ। ਸੋ ਮੈਂ ਚੇਚਾ ਇਹਨੂੰ ਦੇਖਣ ਲਈ ਆਇਆ। ਸੋ ਮੇਰੇ ਨਾਲ ਤਮਾਮ ਸਾਡੇ ਇਹਨਾਂ ਲਾਗਲੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਆਗੂ ਔਰ ਪੀ ਡਬਲ ਡੀ ਦੇ ਅਫਸਰ, ਠੇਕੇਦਾਰ ਸਾਰੇ ਇੱਥੇ ਮੌਜੂਦ ਨੇ ਔਰ ਜੋ ਅਸੀਂ ਚਾਹੁੰਦੇ ਹਾਂ ਵੀ ਕੁਆਲਿਟੀ ਦੇ ਨਾਲ ਕੰਮ ਹੋਵੇ, ਸਾਨੂੰ ਤਸੱਲੀ ਹੈ ਵੀ ਉਹ ਕੰਮ ਇੱਥੇ ਚੰਗੀ ਕੁਆਲਿਟੀ ਨਾਲ ਹੋ ਰਿਹਾ। ਬਿਲਕੁਲ, ਲੋਕ ਵੀ ਖੁਸ਼ ਨੇ ਤੇ ਮੇਰੇ ਲਈ ਵੀ ਇਹ ਤਸੱਲੀ ਵਾਲੀ ਗੱਲ ਹੈ ਕਿ ਮੈਂ ਅੱਜ ਉਸ ਰੋਡ ਤੇ ਖੜਾ ਜਿਸ ਰੋਡ ਦਾ ਪਿਛਲੇ ਕਈ ਸਾਲਾਂ ਤੋਂ ਲੋਕ ਸੰਤਾਪ ਭੋਗ ਰਹੇ ਸਨ ਔਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨੌ ਕਰੋੜ ਪੈਂਹਠ ਲੱਖ ਰੁਪਏ ਦੀ ਲਾਗਤ ਦੇ ਨਾਲ ਇਸ ਸੜਕ ਦੇ ਨਿਰਮਾਣ ਕਾਰਜ ਆਰੰਭ ਕਰਾਏ ਸਨ। ਸੋ ਲਗਭਗ ਗਿਆਰਾਂ ਬਾਰਾਂ ਕਿਲੋਮੀਟਰ ਦੀ ਸੜਕ ਹੈਗੀ ਆ। ਇਹ ਕੇਵਲ ਸੜਕ ਹੀ ਨਹੀਂ ਬਲਕਿ ਇਹਦੇ ਜਜ਼ਬਾਤ ਵੀ ਲੋਕਾਂ ਦੇ ਇਸ ਸੜਕ ਨਾਲ ਜੁੜੇ ਆ, ਕਿਉਂਕਿ ਸ਼ਹੀਦ ਗੁਰਬਚਨ ਸਿੰਘ ਸਲਾਰੀਆ ਉਹਨਾਂ ਦੀ ਨਾਂ ਦੇ ਉੱਤੇ ਜਿਹੜਾ ਇਹ ਰੋਡ ਵੱਜਦਾ ਔਰ ਨਾਲ ਦੀ ਨਾਲ ਇਹ ਬਾਲੀਵੁੱਡ ਦੇ ਮਹਾਨ ਸਟਾਰ ਦੇਵਾਨੰਦ ਦੇ ਪਿੰਡ ਨਾਲ ਵੀ ਇਹ ਜੁੜਦਾ, ਘਰੋਟੇ ਦੇ ਨਾਲ। ਸੋ ਦੋ ਵੱਡੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਮੁਲਕ ਦੇ ਅੰਦਰ ਬਹੁਤ ਵੱਡੀ ਕੰਟਰੀਬਿਊਸ਼ਨ ਕੀਤੀ ਔਰ ਮੈਨੂੰ ਖੁਸ਼ੀ ਹੈ ਵੀ ਅੱਜ ਇਸ ਰੋਡ ਦਾ ਜਿਹੜਾ ਨਿਰਮਾਣ ਕਾਰਜ ਆ ਉਹ ਅੰਤਮ ਪੜਾਅ ਤੇ ਗੁਜ਼ਰ ਰਿਹਾ। ਅੱਜ ਲੁੱਕ ਪੈਣੀ ਸ਼ੁਰੂ ਹੋਈ ਹੈ। ਸੋ ਮੈਂ ਚੇਚਾ ਇਹਨੂੰ ਦੇਖਣ ਲਈ ਆਇਆ। ਸੋ ਮੇਰੇ ਨਾਲ ਤਮਾਮ ਸਾਡੇ ਇਹਨਾਂ ਲਾਗਲੇ ਪਿੰਡਾਂ ਦੇ ਸਰਪੰਚ ਸਾਹਿਬਾਨ, ਸਾਡੇ ਆਗੂ ਔਰ ਪੀਡਬਲਯੂਡੀ ਦੇ ਅਫਸਰ, ਠੇਕੇਦਾਰ ਸਾਰੇ ਇੱਥੇ ਮੌਜੂਦ ਨੇ ਔਰ ਜੋ ਅਸੀਂ ਚਾਹੁੰਦੇ ਹਾਂ ਵੀ ਕੁਆਲਿਟੀ ਦੇ ਨਾਲ ਕੰਮ ਹੋਵੇ, ਸਾਨੂੰ ਤਸੱਲੀ ਹੈ ਵੀ ਉਹ ਕੰਮ ਇੱਥੇ ਚੰਗੀ ਕੁਆਲਿਟੀ ਨਾਲ ਹੋ ਰਿਹਾ।